ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 98775 03784।
ਹਾਂਜੀ। ਕਿੰਨੇ ਨਗ ਵਿਕਾਊ ਵੀਰੇ ਆਪਣੇ ਕੋਲ?
ਤਿੰਨ ਨਗ ਆ, ਦੋ ਵੱਛੀਆਂ HF ਦੇ ਵਿੱਚ, ਇੱਕ ਨੀਲੀ ਰਾਵੀ ਦੀ ਕੱਟੀ।
ਹਾਂਜੀ, ਨੀਲੀ ਰਾਵੀ ਕੱਟੀ ਦਾ ਰੇਟ ਦੱਸੋ ਜੀ।
ਇਹਦਾ ਬਸ ਲੈਣ ਦੇਣ 20,000 ਰੁਪਏ ਵੀਰੇ ਕੱਟੀ ਦਾ।
ਠੀਕ ਹੈ ਜੀ। ਕਿੰਨੀ ਉਮਰ ਹੈ ਜੀ ਇਹਦੀ?
ਉਮਰ ਇਹਦੀ ਤਕਰੀਬਨ ਹੋਊਗੀ 1 ਸਾਲ ਦੇ ਲਗਭਗ, 11 ਮਹੀਨੇ।
ਤੇ ਹਾਂ, ਵੱਛੀ ਦੀ ਜਾਣਕਾਰੀ ਦਿਓ ਜੀ।
ਵੱਛੀ ਇਹਦੀ ਉਮਰ ਵੀ ਸਾਲ ਕੁ ਦੇ ਲਗਭਗ ਹੀ ਆ, ਖੀਰੀ ਵੱਛੀ ਆ ਤੇ ਇਹ HF ਦੇ ਵਿੱਚ ਪੈਂਦੀ ਆ।
ਇਹਦਾ ਕੀ ਰੇਟ ਹੈ ਜੀ?
ਇਹਦਾ ਰੇਟ ਬਸ ਮੌਕੇ ਤੇ ਕਰ ਲਾਂਗੇ ਫੋਨ ਤੇ।
ਠੀਕ ਹੈ ਜੀ। ਤੀਜੀ ਦਾ ਜੀ?
ਇਹ 8 ਕੁ ਮਹੀਨੇ ਉਮਰ ਹੈ ਇਹਦੀ।
ਹਾਂਜੀ।
ਤੇ ਇਹਦਾ ਮੁੱਲ ਬਸ ਲੈਣ ਦੇਣ ਚ 15,000 ਰੁਪਏ।
ਠੀਕ ਹੈ।
HF ਦੇ ਵਿੱਚ ਪੈਂਦੀ ਹੈ, ਮਾਂ ਮੂੰਹ ਦਾ ਰਿਕਾਰਡ ਚੰਗਾ।
ਠੀਕ ਹੈ ਜੀ। ਲੋ ਭਰਾ, ਬਾਈ ਕੋਲ ਤਿੰਨ ਨਗ ਆ ਤੇ ਇੱਕ ਨੀਲੀ ਰਾਵੀ ਕੱਟੀ ਆ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਕਿਸੇ ਨਵੀਂ ਵੀਡੀਓ। Okay, bye.